Gracias. ਕਿੰਨੇ ਬੰਦੇ ਚੁਫੜੇ ਗਏ ਜੀ ਇਹਦੇ ਵਿੱਚ ਮੁਕਦਮਾ ਨੰਬਰ 304 ਅਸੀਂ ਦਰਜ ਕੀਤਾ ਜੀ ਪੀਐਸਕੇ ਐਨਡੀਐਫ ਮੁਹਾਲੀ ਇਹਦੇ ਵਿੱਚ 4 ਕਿਲੋ ਤੇ 100 ਗ੍ਰਾਮ ਜਿਹੜੀ ਹੇਰੋਇਨ ਹੋ ਟੋਟਲ ਬਰਾਮਦ ਹੋਈ ਹੈ ਦੋ ਬੰਦੇ ਇਹਦੇ ਵਿੱਚ ਅਰੈਸਟ ਹੋਏ ਨੇ ਦੋ ਬੰਦੇ ਅਜੇ ਐਟ ਲਾਰਜ ਨੇ ਜਿਹੜੇ ਕਿ ਮੌਕੇ ਤੋਂ ਉਥੋਂ ਭੱਜ ਗਏ ਜੀ ਤੇ ਇਹਦੇ ਵਿੱਚ ਇੱਕ ਗੱਲ ਦੱਸਣ ਵਾਲੀ ਹੈ ਕਿ ਕਿਉਂਕਿ ਇਹ ਵੀ ਛੋਟੀ ਉਮਰ ਦੇ ਨੇ ਜਿਹੜਾ ਖੜਿਆ ਹੋਵੇ ਕਾਫੀ ਛੋਟੀ ਉਮਰ ਦਾ ਜਿਹੜਾ ਦੂਸਰਾ ਸੀ ਉਹ ਜੁਵਨਾਈਜ਼ ਸੀ ਅੰਡਰ 18 ਸੀ ਇਸ ਕਰਕੇ ਉਹਨੂੰ ਅਸੀਂ ਜੁਵਨਾਈਲ ਹੋਮ ਦੇ ਵਿੱਚ ਜਿਹੜਾ ਉੱਥੇ ਦਾਖਲ ਕਰਾ ਦਿੱਤਾ ਸ਼ਰੇ ਕਿੱਥੋਂ ਲੈ ਕੇ ਆਏ ਹੈਗੇ ਸੀਗੇ ਕੀ ਇਨਪੁੱਟ ਸੀਗੇ ਤੇ ਜੋ ਇਸ ਵੜੇ ਹੈ ਨਾ ਫਾਜ਼ਿਲਕਾਂਡ ਜਲਾਲਾਬਾਦ ਏਰੀਆ ਦੀ ਜੋ ਹੇਰਵਿੰਦੀ ਡਿਵੈਲਪਮੈਂਟ ਚੱਲ ਰਹੀ ਹੈ ਇਹ ਉਸ ਏਰੀਆ ਦਾ ਨੈਟਵਰਕ ਸੀਗਾ ਅ ਸਿਮਿਲਰ ਹੀ ਬੰਦੇ ਜਿਹੜੇ ਪਾਕਿਸਤਾਨ ਤੋਂ ਆਪਰੇਟ ਕਰਦੇ ਨੇ ਉਹਨਾਂ ਵਾਲੇ ਨੈਟਵਰਕ ਸੀ ਐਂਡ ਬਟ ਇਹ ਜਿਹੜੇ ਸਾਡੀਆਂ ਪਿਛਲੀਆਂ ਕਾਰਵਾਂਗੀਆਂ ਜਿ ਉਹਨਾਂ ਨਾਲੋਂ ਡਿਫਰੈਂਟ ਮੋਡਿਊਲ ਸੀ ਇਹ ਅੱਗੇ ਕਿੱਥੇ ਲੈ ਕੇ ਜਾਣੀ ਸੀਗੇ ਇਹਨਾਂ ਨੇ ਕਿੱਥੋਂ ਲੈ ਕੇ ਕਿੱਥੋਂ ਆਏ ਹੈਗੇ ਆ ਇਹ ਜਨਾਲਾਵਾਦੀ ਏਰੀਆ ਦੇ ਵਿੱਚ ਹੀ ਇਹਨਾਂ ਨੇ ਧਮਕਾਈ ਸੀ ਜੀ ਬਿਲਕੁਲ ਸਰ ਪਤਾ ਲੱਗੇ ਕਿੰਨੇ ਚਿਰ ਤੋਂ ਟੱਚਸ ਸੀਗੇ ਇਹਨਾਂ ਤਾਂ ਸਰ ਨਸ਼ਾ ਤਸ ਕਰਦੇ ਇਹਨਾਂ ਦੇ ਵਿੱਚ ਇੱਕ ਲੜਕਾ ਜਿਹੜਾ ਜੇ ਅਸੀਂ ਫੜਨਾ ਜੀ ਉਹ ਥੋੜਾ ਜਿਹਾ ਜ਼ਿਆਦਾ ਪੁਰਾਣਾ ਟੱਚ ਦੇ ਵਿੱਚ ਤੇ ਇਹ ਜਿਹੜੇ ਜੁਵਨਾਈਲ ਸੀਗੇ ਇਹਨਾਂ ਨੂੰ ਨਵਾਂ-ਨਵਾਂ ਜੋੜਿਆ ਸੀ ਜੀ ਆਪਣੇ ਨਾਲ ਸਰ ਕਿੰਨੇ ਜਣੇ ਹੁਣ ਗ੍ਰਿਫਤਾਰ ਕੀਤੇ ਔਰ ਕਿੰਨੇ ਜਣੇ ਦੀ ਤਲਾਸ਼ ਜਾਰੀ ਹੈ ਦੋ ਜਣੇ ਗ੍ਰਿਫਤਾਰ ਕਰ ਲਏ ਨੇ ਜੀ ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤੀ ਦੋ ਜਣੇ ਜਿਹੜਾ ਜਿਨ੍ਹਾਂ ਦਾ ਆਪਣਾ ਘਰ ਸੀ ਉਹ ਉਥੋਂ ਭੱਜ ਗਏ ਇੱਕ ਜਣਾ ਮਤਲਬ ਭੱਜ ਗਿਆ ਇੱਕ ਤਾਂ ਹੈ ਹੀ ਨਹੀਂ ਸੀ ਉਹਦੇ ਘਰ ਦੇ ਜਿਹੜੇ ਦੋ ਫੜਨ ਵਾਲੇ ਨੇ ਉਹਨਾਂ ਦੀ ਹਜੇ ਤਲਾਸ਼ ਹੈ ਪਹਿਲਾ ਪਰਚੇ ਦਰਜੇ ਸਨ ਕਿੰਨੇ ਕਿਤੀ 4 ਕਿਲੋ 100 ਗ੍ਰਾਮ ਦੇ ਪਹਿਲਾ ਪਰਚੇ ਦਰਜੇ ਸਨ ਉਹਨਾਂ ਦੇ ਜਿਹੜਾ ਜੁਵਨਾਈਲ ਹੈ ਜੀ ਉਸ ਤੇ ਉੱਪਰ ਦੋ ਪਰਚੇ ਪਹਿਲਾਂ ਦਰਜ ਨੇ ਕਿੱਥੋਂ ਦੇ ਰਹਿਣ ਵਾਲੇ ਜੀ ਇਹ ਸਰ ਜਿਹੜੀ 50 ਕਿਲੋ ਫੜੀ ਗਈ ਹੈ ਉਸੇ ਚਾਹੰਦਾ ਹਿੱਸਾ ਜੀ ਇਹ ਉਹਦਾ ਸਿਮਿਲਰ ਨੈਟਵਰਕ ਹੈ ਜੀ ਜਿਹੜਾ ਮਤਲਬ ਆਪਾਂ ਤਾਰਾਂ ਤੋਂ ਪਾਰ ਕਵਾਂਗੇ ਤਾਂ ਉਹੋ ਜਿਹਾ ਹੀ ਨੈਟਵਰਕ ਹੈ ਇੱਥੋਂ ਵਾਲਾ ਜਿਹੜਾ ਮੋਡਿਊਲ ਸੀ ਆਪਸੀ ਇਹਨਾਂ ਨਾਲ ਤਾਲਮੇਲ ਨਹੀਂ ਸੀ ਇਹ ਇੱਕ ਡਿਫਰੈਂਟ ਮੋਡਿਊਲ ਸੀ ਬਟ ਵਰਗਨਾ ਜਿਹੜੇ ਇਹਨਾਂ ਦੇ ਪਾਰ ਬੈਠੇ ਨੇ ਉਹ ਉਹੀ ਸੀਗੇ ਕਿ ਕਿਸ ਤਰ੍ਹਾਂ ਹੀ ਉਹਨਾਂ ਦਾ ਟੱਚ ਚ ਹੁੰਦੇ ਆ ਕਿਵੇਂ ਤੁਹਾਨੂੰ ਜਾਣਕਾਰੀ ਚੱਲੀ ਗਈ ਸੀ ਮੇਰੀ ਕਿ ਉਹਨਾਂ ਦੇ ਟੱਚ ਵਿੱਚ ਆ ਗਿਆ ਕੋਈ ਉਹਨੂੰ ਫੋਟੋ ਮਿਲਿਆ ਉਹਨਾਂ ਨੂੰ ਇਹਨਾਂ ਨੇ ਹੁਣ ਜਿਵੇਂ ਮੋਬਾਈਲ ਵੀ ਬ੍ਰਾਮਦ ਹੋਏ ਨੇ ਜੀ ਉਹਦੇ ਵਿੱਚ ਵੀ ਜਿਵੇਂ ਇਹਨਾਂ ਦਾ ਉਹਨਾਂ ਨੇ ਸ਼ੇਅਰ ਕਰ ਰਹੇ ਨੇ ਵੀ ਅਸੀਂ ਕਿੱਥੋਂ ਆ ਕੇ ਸਮਾਨ ਫੜਨਾ ਜੀ ਕੀ ਕਰ ਰਹੇ ਆ ਮਤਲਬ ਟੋਟਲ ਉਹਨਾਂ ਦੇ ਨਾਲ ਜਿਵੇਂ ਸੋਸ਼ਲ ਮੀਡੀਆ ਰਹੀ ਹੈ ਇਨ ਟੱਚ ਨੇ ਉਹ ਸਾਡੇ ਕੋਈ ਟੈਕਨੀਕਲ ਐਵੀਡੈਂਸ ਵੀ ਮਿਲਦੇ ਨੇ ਜਿਹੜੇ ਕਿ ਕੱਲ ਨੂੰ ਅਸੀਂ ਕੋਰਟ ਦੇ ਵਿੱਚ ਵੀ ਦਿੰਦੇ ਆ ਤਾਂ ਸਰੀ ਜਲਾਲਾਬਾਦ ਦੇਖਿਆ ਉਹਦੀ ਸਾਈਟ ਵੀ ਕਿਉਂ बार-बार ਜਿੱਦਾਂ ਹੁਣ ਟਾਰਗੇਟ ਕੀਤਾ ਜਾਂਦਾ ਬਹੁਤ ਵੱਡੀ ਕਨਸਾਈਨਮੈਂਟ ਪਹਿਲਾਂ ਵੀ ਡਿਲੀਵਰ ਹੋਈ ਆ ਉਹਨੂੰ ਦੁਬਾਰਾ ਫੇਲ ਹੋਈ ਆ ਤਾਂ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਹੈਗਾ ਉਹ ਸਾਈਟ ਤੋਂ ਕੀ ਉਧਰ ਈਜ਼ੀ ਆ ਜਾਂ ਕੀ ਚੀਜ਼ ਸੀ ਇਹ ਜਿੰਨੇ ਕੋ ਸਾਡੀ ਹੁਣ ਤੱਕ ਜੀ ਸਮਝ ਬਣੀ ਆ ਜੀ ਇਹ ਜਿਹੜੇ ਇਹਨਾਂ ਦੇ ਪੈਟਰਨ ਨੇ ਇਹਨਾਂ ਵੀ ਇੱਕ ਇੱਕ ਕਰਕੇ ਜਿਆਦਾ ਨੈਟਵਰਕ ਚਲਾਉਂਦੇ ਨੇ ਇਹ ਕੋਈ ਇਹਨਾਂ ਦਾ ਵੀ ਹੁੰਦਾ ਵੀ ਜਿਵੇਂ ਕਿ ਕਿਸੇ ਏਰੀਆ ਦੇ ਵਿੱਚ ਜਿਆਦਾ ਪਰਚੇ ਹੋ ਜਾਂਦੇ ਆ ਜਾਂ ਨਾਕੇ ਪੁਲਿਸ ਦੇ ਜਿਆਦਾ ਸਖਤ ਨਹੀਂ ਜਾਂ ਉਸ ਹਿਸਾਬ ਦੇ ਨਾਲ ਆਪਣੀ ਜਿਹੜੀ ਇਹਨਾਂ ਦੀ ਮੋਡਸ ਆਫ ਆਪਰੇਂਡੀ ਹੈ ਕਿ ਉਹਨੂੰ ਚੇਂਜ ਕਰਦੇ ਰਹਿੰਦੇ ਨੇ ਸਾਨੂੰ ਲੱਗ ਰਿਹਾ ਵੀ ਉਸ ਤਰੀਕੇ ਦਾ ਕੋਈ ਸ਼ਬਦ ਸਰ ਕਿਤੇ ਐਂਟੀ ਡਰੋਨ ਜਿਹੜੀ ਗੱਡੀ ਹੈ ਜੀ ਬਾਰਡਰ ਦੇ ਉੱਪਰ ਘੁੰਮਦੀ ਹੈ ਆਪਣੇ ਦੇ ਉਹਦਾ ਵੀ ਕੋਈ ਅਸਰ ਲੱਗ ਰਿਹਾ ਵੀ ਇਸ ਬੈਲਟ ਨੂੰ ਛੱਡ ਕੇ ਦੂਜੀ ਬੈਲਟ 'ਚ ਉਹਨੇ ਜਿਆਦਾ ਕਾਰ ਰਹੀ ਕੰਮ ਬਿਲਕੁਲ ਜੀ ਜਿਹੜੇ ਇਹ ਸਰਕਾਰ ਵੱਲੋਂ ਜਿਹੜੀਆਂ ਸਿਸਟਮ ਚਲਾਏ ਗਏ ਨੇ ਉਹਨਾਂ ਦਾ ਕਾਫੀ ਅਸਰ ਹੈ ਇਹ ਸਾਨੂੰ ਵੈਸੇ ਵੀ ਆਮ ਲੋਕਾਂ ਨੂੰ ਵੀ ਜਾਣਕਾਰੀ ਮਿਲਦੀ ਹੈ ਇਹਨਾਂ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਹੈ ਐਂਡ ਉਹ ਕਿਉਂਕਿ ਕਾਫੀ ਇਫੈਕ ਪੰਜਾਬ ਪੁਲਿਸ ਦਾ ਐਂਟੀ ਡਰੋਨ ਸਿਸਟਮ ਨਹੀਂ ਹੈ ਬੀਐਸਐਫ ਦਾ ਇੱਕ ਆਪਣਾ ਬੜਾ ਐਡਵਾਂਸ ਸਿਸਟਮ ਹੈ ਸੋ ਉਹਦਾ ਬਿਲਕੁਲ ਫੱਟਾ ਹੈ ਸਰ ਇਹ ਜਾਣਕਾਰੀ ਕਿੱਥੋਂ ਆ ਰਹੀ ਹੈ ਵੀ ਜੇ ਡਰੋਨ ਜਰਾਈ ਆ ਰਹੀ ਹੈ ਜਾਂ ਹੋਰ ਵੀ ਕੋਈ ਜਿੰਨਾ ਇਹ ਰਸਤਾ ਹੈ ਕਰ ਲੇ ਤਸਕਰੀ ਕਰਦੇ ਇਹ ਜਿੰਨੇ ਕ ਸਾਡੇ ਸਾਹਮਣੇ ਹੁਣ ਤੱਕ ਜ਼ਿਆਦਾ ਮੋਡਿਊਲ ਆਏ ਨਹੀਂ ਜੀ ਇਹ ਤਾਂ ਜ਼ਿਆਦਾਤਰ ਡਰੋਨ ਦੇ ਰਹੀ ਸੀ ਸਰ ਉੱਥੇ ਕਿਹੜਾ ਸਰਗਨਾ ਬੈਠਾ ਜੀ ਪਾਕਿਸਤਾਨ ਦੇ ਵਿੱਚ ਜਿਹੜਾ ਨੇ ਉਹਦੇ ਵਿੱਚ ਵੇਖੋ ਜੀ ਕਿਉਂਕਿ ਇਹ ਸੋਸ਼ਲ ਮੀਡੀਆ ਨਹੀਂ ਕਰਦੇ ਨੇ ਇਹ ਇਹਨਾਂ ਨੂੰ ਕੁਝ ਨਾਮ ਹੋਰ ਦੱਸ ਦਿੰਦੇ ਆ ਇਸ ਵੇਲੇ ਉੱਥੇ ਕੁਝ ਹੋਰ ਹੁੰਦਾ ਵਾ ਉਹ ਸਾਡੀਆਂ ਹੋਰ ਜਿਹੜੀਆਂ ਸੈਂਟਰ ਦੀਆਂ ਏਜੰਸੀਜ਼ ਨੇ ਜਿਨ੍ਹਾਂ ਦਾ ਮਤਲਬ ਬਿਓਨਡ ਦਾ ਬਾਰਡਰ ਜਿਹੜੇ ਕੰਮ ਕਰਦੇ ਨੇ ਉਹਨਾਂ ਦੇ ਨਾਲ ਅਸੀਂ ਤਾਲਮਿਲ ਨਾਲ ਆਪਣਾ ਸ਼ੇਅਰ ਕਰ ਦਿੰਦੇ ਹਾਂ ਬਟ ਉਹਦੇ ਵਿੱਚ ਐਗਜ਼ੈਕਟ ਅਸੀਂ ਨਹੀਂ ਅਜੇ ਕਹਿ ਸਕਦੇ ਕਿ ਕਿਹੜੇ ਨੇ ਇਹ ਕਾਗਜ਼ ਤਾਂ ਲੈ ਕੇ ਜਾ ਰਹੇ ਸੀਗੇ ਇਹ ਹਰੋਂ ਇਹ ਇਹਨਾਂ ਦੇ ਘਰ ਦੇ ਵਿੱਚ ਸੀ ਜਿੱਦਾਂ ਆਪਣੇ ਚਵਾਰੇ ਦੇ ਵਿੱਚ ਰੱਖੀ ਸੀ ਜਦੋਂ ਪੁਲਿਸ ਪਾਰਟੀ ਨੇ ਰੇਡ ਕੀਤੀ ਉੱਥੋਂ ਹੀ ਇਹ ਭੱਜ ਗਏ ਉੱਥੇ ਉੱਪਰ ਹੀ ਇਹਨਾਂ ਰੱਖੀ ਹੋਈ ਸੀ ਚਵਾਰੇ ਵਿੱਚ ਸੰਕੜਾ ਜਨਵਰੀ ਨੇ ਸਕੂਲ ਗਏ ਜਾਂ ਬੱਚੇ ਸੀ ਇਹ ਨਹੀਂ ਜੁੰਤੋ ਤਾਂ ਹਟਿਆ ਹੋਇਆ ਵੈਸੇ ਬਟ ਹੈ ਜੇ 17 ਸਾਲ ਦੇ ਸਰੇ ਕੰਮ ਕੀ ਕਰਦਾ ਬੱਚਾ ਇਹ ਜਿਹੜਾ ਵਿਲੇ ਹੀ ਹੈ ਜੀ ਬਿਲਕੁਲ ਸਰ ਪਤਾ ਲੱਗ ਗਿਆ ਇਹ ਹੀਰੋਨ ਨੂੰ ਲੈ ਆ ਕੇ ਕਿੱਥੇ ਵੇਚਦੇ ਨੇ ਕਿੱਥੇ ਬੰਦੇ ਨੇ ਇਹ ਕਿਉਂਕਿ ਸਾਡੇ ਉਹਦੇ ਵਿੱਚ ਦੋ ਇੰਪੋਰਟੈਂਟ ਬੰਦੇ ਹੋਰ ਨੇ ਅਰੈਸਟ ਕਰਨ ਵਾਲੇ ਜੁਵਨਾਈਲ ਤੋਂ ਵੀ ਕਿਉਂਕਿ ਅਸੀਂ ਉਹਦਾ ਰਿਮਾਂਡ ਵੀ ਲੀਗਲੀ ਨਹੀਂ ਲੈ ਸਕਦੇ ਸੋ ਉਸ ਤਰੀਕੇ ਨਾਲ ਉਹ ਵਾਲੀ ਜਿਹੜੀ ਚੀਜ਼ ਹੈ ਕਿ ਅਸੀਂ ਬਹੁਤੀ ਫਰਦਰ ਡਿਵੈਲਪ ਹੋ ਨਹੀਂ ਕਰ ਸਕਦੇ ਅਸੀਂ ਅਗਲੇ ਬੰਦੇ ਦੀ ਤਲਾਸ਼ ਕਰ ਰਹੇ ਹਾਂ ਜਿਹੜਾ ਅਰਸ਼ਦੀਬ ਇਹਦੇ ਵਿੱਚ ਪਗੋੜਾ ਹੈ ਜੀ ਉਸ ਤੋਂ ਅੱਗੇ ਸਾਨੂੰ ਜ਼ਿਆਦਾ ਹੋਰ ਇਹਦੀ। ਜਿਹੜੇ ਮਾਈਨਰ ਜਾਂ ਅਡਲਟ ਜਿਹੜੇ ਛੋਟੀ ਉਮਰ ਦੇ ਨੇ ਇਹ ਜ਼ਿਆਦਾ ਇਹ ਧੰਦਾ ਕਰਨ ਲੱਗੇ ਕਿ ਕੀ ਮੁੱਖ ਕਾਰਨ ਹੋ ਸਕਦਾ ਪੈਸਾ ਜਾਂ ਕੀ ਹੋਰ ਚੀਜ਼ ਹੈ। ਇਹ ਵੇਖੋ ਜੀ ਸਾਡੀ ਯੂਥ ਨੂੰ ਜਿਵੇਂ ਪਟਕਾ ਦਿੰਦੇ ਨੇ ਕਿ ਕੋਈ ਕਮਨੀ ਦੇ ਚੱਕਰ ਦੇ ਵਿੱਚ, ਕਿ ਇਹ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਉਹਨਾਂ ਨੂੰ ਵਰਗਲਾ ਦਿੰਦੇ ਨੇ, ਲਾਲਚ ਦੇ ਦਿੰਦੇ ਨੇ। ਕਈਆਂ ਨੂੰ ਸ਼ਾਇਦ ਲਾਅ ਦੀ ਨੌਲੇਜ ਵੀ ਘੱਟ ਹੋਊਗੀ ਤੇ ਇਹ ਜੁਰਮ ਬਹੁਤ ਵੱਡਾ ਵਾ। ਕੋਈ ਨਾਰਮਲ ਜਿਵੇਂ ਕੋਈ ਪਹਿਲਾਂ ਸੀਗਾ ਕੋਈ ਸ਼ਰਾਬ ਦਾ ਨੇ ਉਦਾਂ ਦਾ ਜੁਰਮ ਇਹਦੇ ਵਿੱਚ ਸਜ਼ਾ ਵੀ ਬਹੁਤ ਜ਼ਿਆਦਾ ਹੋ ਸਕਦੀ ਹੈ। 10 ਤੋਂ ਲੈ ਕੇ 20 ਸਾਲ ਤੱਕ ਦੀ ਇਹਦੇ ਵਿੱਚ ਸਜ਼ਾ ਹੋ ਕਿ ਉਹ ਇਹ ਯੂਥ ਨੂੰ ਸ਼ਾਇਦ ਇਦਾਂ ਲੱਗਦਾ ਹੋਊਗਾ ਕਿ ਕਿਉਂਕਿ ਉਮਰ ਬਹੁਤ ਕੱਚੀ ਜੀ ਹੁੰਦੀ ਹੈ ਪੈਸੇ ਦਾ ਲਾਲਚ ਉਹਨਾਂ ਨੂੰ ਆ ਜਾਂਦਾ ਹੈ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇਹ ਜੁਰਮ ਦਾ ਕੱਲ ਨੂੰ ਅੰਜਾਮ ਸ਼ਾਇਦ ਕੀ ਹੈ ਮਤਲਬ ਇਹ ਇਸ ਕਰਕੇ ਸ਼ਾਇਦ ਇਸਕੇ ਜ਼ਿਆਦਾ ਕਰ ਰਹੇ